ਕੁਸ਼ਾਲ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹ ਫੜਿਆ ਸੀਗਾ। ਏਡੀਐਸਪੀ ਇਨਵੈਸਟੀਗੇਸ਼ਨ ਤੇ ACP ਇਨਵੈਸਟੀਗੇਸ਼ਨ ਸਾਹਿਬ ਦੀ ਟੀਮਸ ਨੇ, ਸਪੈਸ਼ਲ ਸੈੱਲ ਤੇ ਸੀਆਈਏ ਨੇ, ਤੇ ਇੱਕ ਸਟਾਰ 30 ਬੋਰ ਪਿਸਟਲ ਬਰਾਮਦ ਹੋਇਆ ਸੀਗਾ। ਉਹਦੀ ਅੱਗੇ interrogation number 1, number 2 technical inputs, number 3 human intelligence, ਇਸ ਦੇ ਬੇਸ ਤੇ ਇੱਕ ਵੈਲ ਆਇਲਡ ਨੈਟਵਰਕ ਜਿਹੜਾ ਗਨ ਰਨਿੰਗ ਦਾ ਸੀਗਾ ਹਿੰਟਰਲੈਂਡ 'ਚ, ਉਹ ਅਨਅਰਥ ਹੋਇਆ, ਉਹ ਬ੍ਰੇਕ ਹੋਇਆ। ਇਹ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ। ਲਖਬੀਰ ਲੰਡਾ ਜਿਹੜਾ ਯੂਐਸ ਬੈਠਾ ਹੈ, ਨਾਲ ਹੀ ਉਹਦੇ ਇੱਕ ਗਿੱਲ ਨਾਮਕ ਵਿਅਕਤੀ ਹੈ, ਉਹਦਾ ਦੋਸਤ ਹੈ, ਇਹ ਦੋਨੋਂ ਜਿਹੜੇ ਬੈਠੇ ਉਹ ਰਨ ਕਰ ਰਹੇ ਸੀਗੇ। ਹਵਾਲਾ ਰਾਹੀਂ ਪੇਮੈਂਟ ਕਰਦੇ ਸੀਗੇ ਇੰਦੌਰ ਬੇਸਡ ਵਿਅਕਤੀ ਨੂੰ ਜਿਹਦਾ ਨਾਮ ਕੁਨਾਲ ਹੈ, ਤੇ ਨਏ ਲੜਕੇ 21-22 ਸਾਲ ਦੇ, 22-23 ਸਾਲ ਦੇ, ਇਹ ਰੋਪ ਇਨ ਕਰਦੇ ਸੀਗੇ, ਕੋਈ ਪੜੋਸੀ ਹੈ ਜਾਂ ਕੋਈ ਅਨਐਮਪਲੋਇਡ ਹੈ, ਇਹ ਵੈਪਨ ਲੈ ਕੇ ਆਉਂਦੇ ਸੀਗੇ ਤੇ ਇੱਥੇ ਅਲੱਗ-ਅਲੱਗ ਜਗ੍ਹਾ ਲੋਕਾਂ ਨੂੰ ਉਹ ਸਪਲਾਈ ਕਰਦੇ ਸੀਗੇ। ਤੇ ਜਿਹੜੇ ਦੋ ਬ੍ਰਦਰਜ਼ ਹੈ ਜਿਹੜੇ ਫੜੇ ਗਏ ਹੈ, ਦੋਨੋਂ ਕਜ਼ਨਸ ਹੈ, 22-23 ਸਾਲ ਉਹਨਾਂ ਦੀ ਉਮਰ ਹੈ। ਇੱਕ ਦਾ ਨਾਂ ਗੁਰਲਾਲ ਹੈ, ਦੂਜਾ ਪਰਵੇਜ਼ ਹੈ। ਇਹ ਪੱਟੀ ਦੇ ਰਹਿਣ ਵਾਲੇ ਹੈ ਜੀ। ਫਸਟ ਟਾਈਮ ਆਫੈਂਸ ਹੈ ਇਹਨਾਂ ਦਾ। ਤੇ ਇਹਨਾਂ ਦਾ ਭਰਾ ਜਿਹੜਾ ਹੈ, ਇੱਕ ਹੋਰ ਕਜ਼ਨ ਜਿਹੜਾ ਜੇਲ੍ਹ 'ਚ ਬੰਦ ਹੈ, ਉਹ ਵੀ ਡਾਇਰੈਕਟ ਇਨ ਟੱਚ ਸੀਗਾ ਲੰਡੇ ਤੇ ਗਿੱਲ ਦੇ ਨਾਲ। ਹੁਣ ਇਹਨਾਂ ਦੀ ਵੱਖ-ਵੱਖ ਟਾਈਮ ਤੋਂ ਵੱਖ-ਵੱਖ ਜਗ੍ਹਾਵਾਂ ਤੋਂ ਰਿਕਵਰੀ ਜਿਹੜੀ ਹੋਈ ਹੈ ਉਹ 17 ਵੈਪਨਸ ਹੋਏ, 12 30 ਬੋਰ ਦੇ, 32 ਬੋਰ ਦੇ ਪਿਸਟਲਸ ਹੈ, 5 30 ਬੋਰ ਦੇ ਪਿਸਟਲਸ ਹੈ ਤੇ 33 ਮੈਗਜ਼ੀਨਸ ਹੈ, 20 ਲਾਈਵ ਰਾਉਂਡਸ ਹੈ। ਇਨਵੈਸਟੀਗੇਸ਼ਨ ਜਾਰੀ ਹੈ ਤੇ ਆਉਣ ਵਾਲੇ ਟਾਈਮ ਤੇ ਜਿਹੜੀ ਵੀ ਡਿਟੇਲ ਹੋਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਜਿਹੜੇ ਵੈਪਨ ਸਰ ਆਰਡਰ ਲੈਣੇ ਸੀ ਇਹਨਾਂ ਨੇ ਆ ਵੀ ਸਪਲਾਈ ਕਰਨੀ?
ਨਹੀਂ, ਇਹ ਪਹਿਲੇ ਆਰਡਰ ਲਿੱਤੇ ਹੋਏ ਸੀ।
ਸਰ, ਕੋਈ ਵਾਰਦਾਤ?
ਵਾਰਦਾਤ ਵੀ ਕਰਨੀ ਸੀ ਇਹਨਾਂ ਨੇ?
ਆਬਵੀਅਸਲੀ ਜਿਹੜਾ anti social element illegal weapon ਰੱਖੂਗਾ, ਵਾਰਦਾਤ ਹੀ ਕਰੂਗਾ।
ਸਰ, ਇਹਨਾਂ 'ਚ ਕਿਸੇ ਤੇ ਅਪਰਾਧਿਕ ਮਾਮਲਾ ਦਰਜ ਹੈ?
ਜਿਹੜਾ ਕੁਸ਼ਾਲ ਹੈ ਉਹਦੇ 'ਚ 7 ਮੁਕੱਦਮੇ ਦਰਜ ਹੈ।
ਕਿਹੜੇ ਕਿਹੜੇ?
ਅਟੈਂਪਟ ਟੂ ਮਰਡਰ ਹੈ, ਆਰਮਸ ਐਕਟ ਹੈ ਤੇ ਐਨਡੀਪੀਐਸ
ਸਾਰੇ ਵੈਪਨ ਕੰਟਰੀ ਮੇਡ ਹੈ?
ਦਾ। ਸਾਰੇ ਵੈਪਨ ਕੰਟਰੀ ਮੇਡ।
ਇਹਨਾਂ ਦਾ ਕਨੈਕਸ਼ਨ ਕਿਵੇਂ ਮਤਲਬ ਸੀਗਾ ਲੰਡਾ ਗਰੁੱਪ ਦੇ ਨਾਲ?
ਜਿਹੜਾ ਬੰਦਾ ਜੇਲ੍ਹ 'ਚ ਬੰਦ ਹੈ, ਜਿਹੜਾ ਇਨ ਮੁੰਡਿਆਂ ਦਾ ਕਜ਼ਨ ਹੈ, ਉਹਦੇ ਥਰੂ ਹੋ ਰਿਹਾ ਸੀ।
ਤਿੰਨਾਂ ਦਾ ਜਾਂ ਫਿਰ ਇੱਕ ਮੇਨ ਜਿਹੜਾ ਹੈ?
ਦੋ ਜਣੇ।
ਤੇ ਇੱਕ ਦੀ ਏਜ ਕਾਫੀ ਜਿਹੜੀ ਘੱਟ ਹੈ, ਉਹ ਕਿਵੇਂ ਮਤਲਬ ਇਦਾਂ?
22-23 ਸਾਲ ਦੀ ਉਮਰ।
ਮਤਲਬ ਪੜੋਸੀ ਨੇ?
ਇਹ ਪੜੋਸੀ ਆਪਸ ਵਿੱਚ ਜਾਣਦੇ।
ਟੋਟਲ ਬੰਦੇ ਤਿੰਨ ਫੜੇ ਆ ਕਿ ਦੋ?
ਇੱਕ ਬੰਦਾ ਫੜ ਲਿਆ, ਉਹਨੂੰ ਨੋਮੀਨੇਟ ਕਰ
ਹਲੇ ਦੋ?
ਲਿਆ। ਦੋ ਫੜੇ ਹੋਏ, ਇੱਕ ਬੰਦਾ ਫੜ ਲਿਆ ਉਹਨੂੰ।
ਕੁਸ਼ਾਲ ਤੇ ਉਹਦਾ ਗੁਰਲਾਲ?
ਹਾਂਜੀ। ਗੁਰਲਾਲ ਨਹੀਂ, ਗੁਰਲਾਲ ਤੇ ਪਰਵੇਜ਼।
ਪਰਵੇਜ਼, ਕੁਸ਼ਾਲ ਫਰਾਰ ਹੈ।
ਹਾਂ, ਕੁਸ਼ਾਲ ਫੜ ਲਿਆ, ਉਹਨੂੰ ਨੋਮੀਨੇਟ ਕਰ।
ਤੇ ਫੜ ਲਿਆ, ਅਭੀ ਤਿੰਨ ਹੀ, ਇਸੇ ਤਿੰਨ ਹੀ ਦਿਖਾਓਗੇ?
ਹਾਂ, ਤਿੰਨ ਦਿਖਾਏਂਗੇ।
ਜਿਹੜੇ ਤਿੰਨੋਂ ਸਾਰੇ ਹਥਿਆਰ ਮਿਲੇ ਆ, ਇਹ ਤਿੰਨਾਂ ਨੂੰ ਬਰਾਬਰ ਮਿਲੇ ਆ ਕਿ ਤਿੰਨਾਂ ਤੋਂ ਅਲੱਗ-ਅਲੱਗ?
ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਮਿਲੇ, ਉਹ ਡਿਟੇਲਸ ਮੈਂ ਤੁਹਾਨੂੰ ਬਾਅਦ ਵਿੱਚ।
ਤੇ ਜਲੰਧਰ ਕਿਸੇ ਨੂੰ ਦੇਣਾ ਹੈ ਸੀ ਸਰ ਇਹ?
ਨਹੀਂ, ਜਲੰਧਰ ਨਹੀਂ ਦੇਣਾ ਸੀਗੇ। ਇੱਕ ਬੰਦਾ ਜਿਹੜਾ ਆਪਾਂ ਫੜਿਆ ਸੀਗਾ 20 ਤਰੀਕ ਨੂੰ, ਉਹਦੀ ਇੰਟਰੋਗੇਸ਼ਨ, ਟੈਕਨੀਕਲ ਇਨਪੁਟਸ ਤੇ ਸਾਡਾ ਵੀ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ।
ਜਿਹੜਾ 20 ਤਰੀਕ ਫੜਿਆ ਸੀ, ਉਹ ਕੁਸ਼ਾਲ ਹੈ ਕਿ ਕੁਣਾਲ ਹੈ?
ਉਹ ਕੁਸ਼ਾਲ ਹੈ ਜੀ।
ਕੁਸ਼ਾਲ। ਤੇ ਜਿਹੜਾ ਇਹ ਕੁਣਾਲ ਹੈਗਾ, ਇਹਨਾਂ ਦਾ ਕੀ ਇਹਨਾਂ ਦਾ ਲਿੰਕ ਜੁੜਦਾ ਸੀ?
ਲਿੰਕ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ। ਲਿੰਕ ਇਹਨਾਂ ਦਾ ਜਿਹੜਾ ਹੈਂਡਲਰ ਹੈ, ਉਹ ਬਾਹਰ ਹੀ ਬੈਠਾ ਲੈਂਦਾ।
ਅੱਛਾ,
ਜਿਹੜਾ ਹੈਂਡਲਰ ਹੈ, ਉਹ ਬਾਹਰ ਹੀ ਬੈਠਾ ਹੈ, ਉਹਦਾ ਹੀ ਲਿੰਕ ਸਾਰਿਆਂ ਨਾਲ ਸੀਗਾ ਜਿਹੜਾ।
ਜਿਹੜੇ ਵੈਪਨ ਲਿਆਂਦੇ ਨੇ, ਇਹ ਸਾਰੇ ਸਪਲਾਈ ਵਾਸਤੇ ਸੀ ਕਿ ਇਹਨਾਂ ਨੇ ਆਪ ਵੀ ਕਿਤੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਹੋ ਸਕਦਾ ਹੈ ਵਾਰਦਾਤ ਨੂੰ ਅੰਜਾਮ ਦੇਣਾ ਹੋਏ, ਸਪਲਾਈ ਵੀ ਸੀਗੀ ਤੇ ਵਾਰਦਾਤ ਨੂੰ ਅੰਜਾਮ ਵੀ ਦੇਣਾ ਸੀਗਾ। ਇਹ ਇਨ ਟਾਈਮਸ ਟੂ ਕਮ ਤੁਹਾਨੂੰ ਬਰੀਫ ਕਰ ਦਿੱਤਾ।
ਜਿਹੜੀ ਸਪਲਾਈ ਹੈਗੀ, ਆਰਡਰ ਤੇ ਸੀਗੀ ਜਾਂ ਇਹਨਾਂ ਨੇ ਇੱਥੇ ਕਸਟਮਰ ਲੱਭਣੇ ਸੀ ਆਪਣੇ?
ਨਹੀਂ, ਇਹ ਆਰਡਰ ਤੇ ਸੀ।
ਆਲਰੇਡੀ ਆਰਡਰ ਸੀ।
ਜੀ।
ਇਹਨਾਂ ਦੇ ਆਰਡਰ ਦਾ ਕੀ?
ਇਹ ਹੁਣ ਤੱਕ ਗ੍ਰਿਫਤਾਰ ਹੋਏ ਹੈ, 2-3 ਦਿਨ ਚ ਇਹ ਚੀਜ਼ ਸਾਹਮਣੇ।
ਰਿਮਾਂਡ ਲਿਆ ਨਾ ਇਹਨਾਂ ਦਾ?
ਹੁਣ ਤਾਂ ਰਿਮਾਂਡ ਲਿੱਤਾ ਜੀ।
ਇਹਨਾਂ ਨੂੰ ਤਾਂ ਪਤਾ ਲੱਗਾ ਹੋਣਾ ਕਿ ਇਹ ਜਿਹੜੇ ਹਥਿਆਰ ਨੇ, ਇਹਨਾਂ ਨੂੰ ਆਰਡਰ ਆਏ ਕਿੱਦਾਂ? ਇਹਨਾਂ ਤੇ ਪਤਾ ਲੱਗੀ ਹੋਣਾ ਕਿ
ਇਹ ਲਈ ਲੱਗਿਆ ਹੈ, ਬਟ ਇਹਨੂੰ ਵੈਰੀਫਾਈ ਕਰਕੇ ਨਾ ਮੈਂ ਉਦਾਂ ਦੀ ਕੋਈ ਚੀਜ਼ ਨਹੀਂ ਬੋਲਾਂਗਾ ਜਿਹੜੇ ਫੈਕਚੁਅਲੀ ਇਨਕਰੈਕਟ ਹੈ। ਜਦ ਇਹ ਬਿਲਕੁਲ ਕਲੀਅਰ ਹੋ ਜਾਊਗਾ ਕਿ ਕਿਸ ਕਿਸ ਦੇ ਆਰਡਰ ਸੀਗੇ, ਫਿਰ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ।
ਆਰਡਰ ਕਿਸ ਤਰ੍ਹਾਂ ਦੇ ਸੀ? ਸਾਰੇ ਜਿਹੜੇ ਗੈਂਗਸਟਰ ਸੀ, ਲੁਟੇਰੇ ਸੀ ਜਾਂ ਦੂਜੇ?
ਹਾਂ, ਇਦਾਂ ਹੀ ਐਂਟੀ ਸੋਸ਼ਲ ਐਲੀਮੈਂਟਸ ਸੀ। ਆਰਡਰ ਜਿਹੜਾ ਕੰਟਰੀ ਮੇਡ ਵੈਪਨ ਹੈ, ਲੀਗਲ ਵੈਪਨ ਹੈ, ਉਹਦਾ ਆਰਡਰ ਜਿਹੜਾ ਹੈ ਮੇਨ ਆਰਡਰ ਹੈ ਇੱਕ ਦਿਲਪ੍ਰੀਤ ਕਰਕੇ ਇੱਕ ਬੰਦਾ ਹੈ।
ਮੇਨ ਆਰਡਰ ਕਿਹਦਾ? ਦਿਲਪ੍ਰੀਤ ਬਾਬਾ?
ਨਹੀਂ, ਦਿਲਪ੍ਰੀਤ ਕੌਰ ਹੈ ਇਹ ਜਿਹੜਾ ਮੈਂ ਡਿਟੇਲ ਦੱਸ ਦਿੱਤੀ ਜਾਵੇਗੀ ਤੁਹਾਨੂੰ। ਫਿਲਹਾਲ ਤਾਂ ਉਹਦਾ ਨਾਂ ਹੀ ਫਿਗਰ ਆਊਟ ਹੋਇਆ। ਇਹ ਵੀ ਯੂਐਸ ਦਾ ਹੈ। ਪੰਜ ਵੈਪਨ ਇਹਨੇ ਆਰਡਰ ਕੀਤੇ।
ਪੰਜ ਵਰਤੇ ਤੇ ਆਰਡਰ ਇੱਥੇ ਸਪਲਾਈ ਕਰਨਾ ਸੀ ਜਲੰਧਰ ਦੇ ਵਿੱਚ?
ਨਹੀਂ, ਜਲੰਧਰ ਦੇ ਵਿੱਚ ਨੇ, ਅਲੱਗ-ਅਲੱਗ। ਤਰਨ ਤਾਰਨ, ਮੈਂ ਦੱਸਿਆ ਤੁਹਾਨੂੰ, ਮੋਗਾ, ਤਰਨ ਤਾਰਨ ਤੇ ਫਿਰੋਜ਼ਪੁਰ।
ਸਰ, ਇਹਨਾਂ ਚੋਂ ਕਿੰਨਿਆਂ ਦੇ ਉੱਤੇ ਅਪਰਾਧਿਕ ਮਾਮਲੇ ਦਰਜ?
ਇੱਕ ਜਿਹੜਾ ਕੁਸ਼ਾਲ ਫੜਿਆ ਗਿਆ ਸੀਗਾ, ਸੱਤ ਪਰਚੇ ਦਰਜ ਹਨ।
ਤੇ ਜਿਹੜੇ ਦੂਜੇ
ਦੂਜੇ ਬਿਲਕੁਲ ਨਿਊ ਕਮਰਸ
ਉਮਰ ਵੀ ਇਹਨਾਂ ਦੀ ਕਿੰਨੀ ਹੈ?
ਹੈ, ਕੋਈ 22-23 ਸਾਲ।
ਕੁਸ਼ਾਲ ਜਲੰਧਰ ਜੇਲ੍ਹ ਚ ਹੈ, ਜਲੰਧਰ ਚ ਹੈ ਜਾਂ
ਨਹੀਂ, ਕਪੂਰਥਲਾ ਜੀ।
ਕਪੂਰਥਲਾ ਜੇਲ੍ਹ ਚ।
ਜਿਹੜਾ ਗੁਰਲਾਲ, ਉਹ ਤਾਂ ਬ੍ਰਦਰ ਵੀ ਥੋੜ੍ਹਾ ਜਿਹਾ ਪਹਿਲਾਂ ਅੰਮ੍ਰਿਤਸਰ ਰਹਿ ਉਹਨਾਂ
ਹਾਂਜੀ, ਉਹੀ ਹੈ ਨਾ, ਉਹੀ ਜਿਹੜਾ ਸ਼ਰਨਜੀਤ ਜਿਹੜਾ।
ਸਰ, ਇਹ ਇੰਨੀ ਛੋਟੀ ਉਮਰ ਹੀ ਇਹਨਾਂ ਦੇ ਟੱਚ ਚ ਕਿੱਦਾਂ ਕੁਛ ਇਹਦੀ ਜਾਂਚ ਹੋਈ ਹਾਲੇ ਤੱਕ?
ਇਹ ਆ ਸਾਰੇ ਪੜੋਸੀ ਹੈ ਜੀ, ਆਪਸ 'ਚ ਪੜੋਸੀ ਹੈ ਆਪਸ 'ਚ। ਹੋਰ ਕੋਈ ਚੀਜ਼?
ਜਿਹੜਾ ਸਪਲਾਈ ਦੇਣ ਵਾਲਾ ਬੰਦੇ ਕੁਣਾਲ ਹੈਗਾ, ਉਹ ਵੀ ਇਸੇ ਕੇਸ ਨਾਮਜ਼ਦ ਹੋ ਗਏ?
ਜੀ। ਹੋ ਗਿਆ ਨਾਮ।
ਟੋਟਲ ਚਾਰ ਨਾਮਜ਼ਦ ਹੋ ਗਏ ਕੇਸ ਦੇ ਵਿੱਚ, ਤਿੰਨ ਅਰੈਸਟ, ਇੱਕ।
ਜੀ। ਜੀ। ਜੀ।